ਸਤਿ ਸ਼੍ਰੀ ਅਕਾਲ ਫਰੈਂਡਸ, ਮੈਂ ਤੁਹਾਡਾ ਹੋਸਟ Dr.Gursher, Dr.Gursher Vlogs ਦੇ ਵਿੱਚ ਤੁਹਾਡਾ ਇੱਕ ਵਾਰ ਫਿਰ ਸਵਾਗਤ ਕਰਦੇ ਹਾਂ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਡਿਸਕਸ ਕਰਨ ਜਾ ਰਹੇ ਹਾਂ, ਅਗਰ ਤੁਹਾਡੀਆਂ ਲੱਤਾਂ ਥੱਕੀਆਂ ਥੱਕੀਆਂ ਰਹਿੰਦੀਆਂ ਨੇ ਤਾਂ ਆਪਾਂ ਕਿਹੜੀਆਂ ਕਸਰਤਾਂ ਕਰ ਸਕਦੇ ਹਾਂ। ਅਗਰ ਤੁਹਾਡੀਆਂ ਲੱਤਾਂ ਕਮਜ਼ੋਰ ਰਹਿੰਦੀਆਂ ਨੇ ਤਾਂ ਆਪਾਂ ਕਿਹੜੀਆਂ ਕਸਰਤਾਂ ਕਰ ਸਕਦੇ ਹਾਂ। ਹੁੰਦਾ ਕੀ ਹੈ, 40 ਸਾਲ ਤੋਂ ਬਾਅਦ ਆਪਣੇ ਲੱਤਾਂ ਦੇ ਵਿੱਚ ਕਮਜ਼ੋਰੀ ਮਹਿਸੂਸ ਹੋਣਾ ਸ਼ੁਰੂ ਹੋ ਜਾਂਦਾ ਹੈ। ਆਪਾਂ ਕਿਤੇ ਸੈਰ ਕਰਕੇ ਆਏ, ਆਪਾਂ ਨੂੰ ਲੱਗਿਆ ਆਪਣੀਆਂ ਲੱਤਾਂ ਦੇ ਵਿੱਚ ਦਰਦ ਹੋ ਰਿਹਾ ਹੈ ਔਰ ਥੱਕੀਆਂ ਥੱਕੀਆਂ ਲੱਗਦੀਆਂ ਨੇ। ਆਪਾਂ ਕਿਤੇ ਯਾਤਰਾ ਤੇ ਗਏ, ਆਪਾਂ ਘਰੇ ਆਏ ਔਰ ਆਪਾਂ ਨੂੰ ਆ ਕੇ ਆਪਣੀਆਂ ਲੱਤਾਂ ਥੱਕੀਆਂ ਥੱਕੀਆਂ ਲੱਗਦੀਆਂ ਨੇ। ਆਪਾਂ ਰੋਜ਼ 20 ਕਿਲੋਮੀਟਰ ਆਪਣੇ ਆਫਿਸ ਕਾਰ ਚਲਾ ਕੇ ਜਾਂਦੇ ਹਾਂ, 20 ਕਿਲੋਮੀਟਰ ਕਾਰ ਚਲਾ ਕੇ ਘਰੇ ਆਉਂਦੇ ਹਾਂ, ਆਪਾਂ ਨੂੰ ਆਪਣੀਆਂ ਲੱਤਾਂ ਥੱਕੀਆਂ ਥੱਕੀਆਂ ਲੱਗਦੀਆਂ ਨੇ। ਆਪਾਂ ਐਕਟਿਵਾ ਤੇ 5 ਕਿਲੋਮੀਟਰ ਤੇ ਕਿਸੇ ਕੰਮ ਤੇ ਜਾਂਦੇ ਹਾਂ ਔਰ ਫਿਰ ਵਾਪਸ ਆਉਂਦੇ ਹਾਂ, ਆਪਾਂ ਨੂੰ ਆਪਣੀਆਂ ਲੱਤਾਂ ਥੱਕੀਆਂ ਥੱਕੀਆਂ ਲੱਗਦੀਆਂ ਨੇ। ਤਾਂ ਇਸ ਲਈ ਆਪਾਂ ਕਿਹੜੀਆਂ ਕਸਰਤਾਂ ਕਰ ਸਕਦੇ ਹਾਂ? ਸਾਰਾ ਦਿਨ ਘਰ 'ਚ ਆਪਾਂ ਕੰਮ ਕਰਦੇ ਹਾਂ ਔਰ ਰਾਤ ਨੂੰ ਸੌਣ ਵੇਲੇ ਆਪਣੀ ਲੱਤਾਂ 'ਚ ਦਰਦ ਰਹਿੰਦਾ ਹੈ, ਤਾਂ ਕਿਹੜੀਆਂ ਕਸਰਤਾਂ ਕਰ ਸਕਦੇ ਹਾਂ? ਬੜੀਆਂ ਆਸਾਨ ਕਸਰਤਾਂ ਨੇ, ਸਵੇਰੇ, ਦੁਪਹਿਰੇ, ਸ਼ਾਮ ਕਰਨੀਆਂ ਨੇ। ਅਗਰ ਤੁਸੀਂ ਮੈਨੂੰ ਨਹੀਂ ਜਾਣਦੇ, ਮੇਰਾ ਨਾਮ Dr.Gursher Singh Saran, ਪਿਛਲੇ 10 ਸਾਲ ਤੋਂ ਅਸੀਂ ਮੁੱਲਾਪੁਰ, ਲੁਧਿਆਣਾ, ਪੰਜਾਬ ਦੇ ਵਿੱਚ ਆਪਣਾ ਕਲੀਨਿਕ ਰਨ ਕਰਦੇ ਹਾਂ। ਸਾਡੀ ਇੰਸਟਾਗ੍ਰਾਮ ਆਈਡੀ ਹੈ S Hari Singh Saran physiotherapy ਔਰ ਦੂਸਰੀ ਆਈਡੀ ਹੈ ਡਾਕਟਰ ਗੁਰਸ਼ੇਰ ਸਿੰਘ, ਔਰ ਸਾਡਾ ਫੇਸਬੁੱਕ ਤੇ ਪੇਜ ਹੈ ਐਸ ਹਰੀ ਸਿੰਘ ਸਰਾਂ ਫਿਜ਼ੀਓਥੈਰੇਪੀ ਕਲੀਨਿਕ ਦੇ ਨਾਮ ਤੇ, ਸਾਨੂੰ ਉੱਥੇ ਵੀ ਫੋਲੋ ਜ਼ਰੂਰ ਕਰ ਲਓ। ਔਰ ਅਗਰ ਤੁਸੀਂ ਸਾਡੇ YouTube channel ਨੂੰ ਪਸੰਦ ਕਰਦੇ ਹੋ ਤਾਂ ਸਬਸਕ੍ਰਾਈਬ ਜ਼ਰੂਰ ਕਰਿਓ ਔਰ ਆਪਣੇ ਦੋਸਤਾਂ ਮਿੱਤਰਾਂ ਨੂੰ ਵੀ ਸਾਡੇ ਬਾਰੇ ਜ਼ਰੂਰ ਦੱਸਿਆ ਕਰੋ। ਸੋ ਆਓ ਸ਼ੁਰੂ ਕਰਦੇ ਹਾਂ ਅੱਜ ਦੀਆਂ ਆਸਾਨ ਕਸਰਤਾਂ। ਤੁਸੀਂ ਵੀ ਦਰਦ ਤੋਂ ਪਰੇਸ਼ਾਨ ਹੋ ਤਾਂ ਅੱਜ ਹੀ ਆਰਡਰ ਕਰੋ totally Ayurvedic Kabir pain relief oil. ਕਿਸੇ ਵੀ ਜੋੜਾਂ ਦੇ ਵਿੱਚ ਤੁਹਾਡੇ ਦਰਦ ਹੈ, ਲੱਕ ਦੇ ਵਿੱਚ ਦਰਦ ਹੈ, ਗੋਡਿਆਂ ਦੇ ਵਿੱਚ ਦਰਦ ਹੈ, ਮੋਢਿਆਂ ਦੇ ਵਿੱਚ ਦਰਦ ਹੈ, ਇਸ ਦੀਆਂ ਤੁਸੀਂ 10 ਤੋਂ 12 ਬੂੰਦਾਂ ਹੱਥ ਤੇ ਪਾ ਕੇ ਔਰ ਦਰਦ ਵਾਲੀ ਜਗ੍ਹਾ ਤੇ ਅਪਲਾਈ ਕਰ ਦੇਣਾ ਹੈ। 10 ਤੋਂ 15 ਮਿੰਟ ਲਈ। ਅਗਰ ਸੱਟ ਪੁਰਾਣੀ ਹੈ ਤਾਂ ਸੇਕ ਦਓਗੇ ਤਾਂ ਇਸ ਦਾ ਅਸਰ ਬਹੁਤ ਜ਼ਿਆਦਾ ਹੋਏਗਾ। ਪਿਛਲੇ 5 ਸਾਲ ਤੋਂ ਇਸ ਤੇਲ ਨੂੰ ਅਸੀਂ ਆਪਣੀ ਕਲੀਨਿਕ ਤੇ ਪੇਸ਼ੈਂਟ ਤੇ ਵਰਤ ਰਹੇ ਹਾਂ, ਜਿਸ ਦਾ ਰਿਜ਼ਲਟ 100% ਹੈ। ਇਸ ਨੂੰ ਆਰਡਰ ਕਰਨ ਲਈ 8909000064 ਨੰਬਰ ਤੇ ਤੁਸੀਂ ਸੰਪਰਕ ਕਰ ਸਕਦੇ ਹੋ। ਸਭ ਤੋਂ ਪਹਿਲਾਂ ਜਿਹੜੀ ਕਸਰਤ ਹੈ ਉਹ ਕੀ ਕਰਨੀ ਹੈ ਤੁਸੀਂ? ਪਹਿਲਾਂ ਰੋਜ਼ਾਨਾ 10 ਮਿੰਟ ਸਵੇਰੇ, 10 ਮਿੰਟ ਸ਼ਾਮ ਸੈਰ ਕਰਨੀ ਹੈ। ਅਗਰ ਦੁਪਹਿਰੇ ਵੀ ਤੁਸੀਂ ਇਹ ਕਸਰਤ ਕਰੋਗੇ ਤਾਂ ਸੋਨੇ ਤੇ ਸੁਹਾਗੇ ਵਾਲੀ ਗੱਲ ਹੋਏਗੀ। ਸਭ ਤੋਂ ਪਹਿਲਾਂ ਤੁਸੀਂ ਸੈਰ ਕਰਕੇ ਆਏ, ਵਾਰਮ ਅਪ ਹੋ ਗਿਆ, ਆ ਕੇ ਤੁਸੀਂ ਸਿਟ ਟੂ ਸਟੈਂਡ ਕਰਨਾ ਹੈ। ਤੁਸੀਂ ਕੁਰਸੀ ਜਿਵੇਂ ਅਸੀਂ ਇਹਦੇ ਆਪਣੇ ਟੇਬਲ ਦੇ ਨਾਲ ਲਗਾ ਲਈ ਹੈ, ਤੁਸੀਂ ਇੱਦਾਂ ਕੁਰਸੀ ਇਹ ਕਿਸੇ ਦੀਵਾਰ ਦੇ ਨਾਲ ਲਾ ਲੈਣੀ ਹੈ। ਔਰ ਨੰਬਰ 1 ਕਸਰਤ ਕੀ ਹੈ? ਸਿਟ ਟੂ ਸਟੈਂਡ। ਦੋਨੋਂ ਹੱਥ ਫੜ ਲਾਂਗੇ ਔਰ ਇੱਦਾਂ ਖੜੇ ਹੋਵਾਂਗੇ। 1, then 2, then 3, then 4, then 5, then 6, 7, 8, 9, 10, then relax. ਇੱਕ ਵਾਰੀ ਕੀਤਾ ਆਪਾਂ 10 ਸੈੱਟ, ਇਸ ਤਰ੍ਹਾਂ ਤੁਸੀਂ ਇਸ ਦੇ 5 ਸੈੱਟ ਲਾਉਣੇ ਆ। ਇੱਕ ਵਾਰੀ ਦੁਬਾਰਾ ਕਰਕੇ ਦਿਖਾ ਦਿੰਦੇ ਹਾਂ। ਦੋਨੋਂ ਹੱਥ ਫੜ ਲੈਣੇ, ਢੋਲ ਨਹੀਂ ਲਾਉਣੀ, ਬਿਲਕੁਲ ਆਪਾਂ ਨਾਰਮਲ ਬੈਠਣਾ ਔਰ ਉੱਪਰ ਉੱਠਾਂਗੇ। 1, ਫਿਰ 2, 3, 4, 5, 6, 7, 8, 9, 10, then relax. ਇਸ ਦੇ ਤੁਸੀਂ 5 ਸੈੱਟ ਲਾਉਣੇ ਆ ਔਰ ਇਸ ਨੂੰ ਤੁਸੀਂ ਸਵੇਰੇ ਸ਼ਾਮ ਜ਼ਰੂਰ ਕਰਨਾ ਔਰ ਦੁਪਹਿਰੇ ਅਗਰ ਕਰੋਗੇ ਤਾਂ ਬਹੁਤ ਵਧੀਆ ਗੱਲ ਹੋਏਗੀ। ਇਹ ਹੋਗੀ ਨੰਬਰ 1 ਐਕਸਰਸਾਈਜ਼, ਜਿਸ ਦੇ ਵਿੱਚ ਆਪਾਂ ਸਿਟ ਟੂ ਸਟੈਂਡ ਕੀਤਾ। ਹੁਣ ਦੂਸਰੀ ਐਕਸਰਸਾਈਜ਼ ਕਰਨ ਲੱਗੇ ਹਾਂ, ਉਸ ਦੇ ਲਈ ਆਪਾਂ ਕੀ ਕਰਾਂਗੇ, ਆਪਾਂ ਖੜੇ ਹੋ ਜਾਵਾਂਗੇ। ਦੂਸਰੀ ਕਸਰਤ ਦੇ ਵਿੱਚ ਆਪਾਂ ਚੇਅਰ ਨੂੰ ਇੱਦਾਂ ਰੱਖ ਲੈਣਾ, ਕੁਰਸੀ ਨੂੰ ਪਕੜ ਕੇ ਆਪਾਂ ਕਰਾਂਗੇ ਹਿਪ ਅਬਡਕਸ਼ਨ। ਇੱਦਾਂ 1, ਫਿਰ 2, ਫਿਰ 3, ਫਿਰ 4, ਫਿਰ 5, ਫਿਰ 6, ਫਿਰ 7, ਫਿਰ 8, ਫਿਰ 9, ਫਿਰ 10, then relax. ਇਹ ਤੁਸੀਂ ਦੋਨੋਂ ਸਾਈਡ ਕਰਨਾ। ਇਹ ਹੋ ਗਈ ਤੁਹਾਡੀ ਦੂਸਰੀ ਕਸਰਤ ਹਿਪ ਅਬਡਕਸ਼ਨ। ਆਪਾਂ ਫਿਰ ਤੁਹਾਨੂੰ ਕਰਕੇ ਦਿਖਾਉਂਦੇ ਹਾਂ। ਇਹ ਆਪਾਂ ਬੈੱਡ ਤੇ ਲੇਟ ਕੇ ਵੀ ਕਰ ਸਕਦੇ ਹਾਂ, ਪਰ ਅਗਰ ਆਪਾਂ ਖੜ ਕੇ ਕਰਾਂਗੇ ਤਾਂ ਆਪਣੀਆਂ ਲੱਤਾਂ ਦੇ ਵਿੱਚ ਜੋ ਬਾਹਰਲੇ ਆਪਣੇ ਅਬਡਕਟਰਸ ਨੇ ਉਹ ਜ਼ਿਆਦਾ ਤਕੜੇ ਹੋਣਗੇ। ਦੁਬਾਰਾ ਦੇਖੋ ਧਿਆਨ ਨਾਲ, ਸਿੱਧੇ ਖੜੇ ਹਾਂ ਔਰ ਸਾਈਡ ਤੇ ਇੱਦਾਂ। ਚੇਅਰ ਨੂੰ ਹਲਕਾ ਜਿਹਾ ਪਕੜਨਾ, ਇਹ ਨਹੀਂ ਵੀ ਭਾਰ ਇਹਦੇ ਦੇ ਕੇ ਆਪਾਂ ਇੱਦਾਂ ਕਰਨਾ, ਇਹ ਗਲਤ ਹੈ। ਸਿੱਧਾ ਖੜਾਂਗੇ, 1, ਫਿਰ 2, ਫਿਰ 3, ਥੱਲੇ ਆਰਾਮ ਕਰ ਲੈਣਾ, ਫਿਰ ਵਾਪਸ 4, ਫਿਰ 5, ਫਿਰ 6, ਫਿਰ 7, ਫਿਰ 8, ਫਿਰ 9, ਫਿਰ 10, then relax. ਇਸ ਦੇ ਤੁਸੀਂ 5 ਸੈੱਟ ਲਾਉਣੇ ਆ। ਇਹ ਹੋ ਗਈ ਹਿਪ ਅਬਡਕਸ਼ਨ। ਦੂਸਰੀ ਸਾਈਡ ਵੀ ਤੁਹਾਨੂੰ ਕਰਕੇ ਦਿਖਾ ਦਿੰਦੇ ਆ। ਦੂਸਰੀ ਸਾਈਡ ਇੱਦਾਂ ਕਰਾਂਗੇ, 1, ਫਿਰ 2, ਫਿਰ 3, ਫਿਰ 4, ਫਿਰ 5, ਫਿਰ 6, ਫਿਰ 7, ਫਿਰ 8, ਫਿਰ 9, ਫਿਰ 10, then relax. ਇਸ ਦੇ ਵੀ ਤੁਸੀਂ 5 ਸੈੱਟ ਇੱਧਰ, 5 ਸੈੱਟ ਇੱਧਰ। ਇਹ ਹੋ ਗਈ ਤੁਹਾਡੀ ਦੂਸਰੀ ਕਸਰਤ ਹਿਪ ਅਬਡਕਸ਼ਨ। ਹੁਣ ਤੀਸਰੀ ਐਕਸਰਸਾਈਜ਼ ਦੇ ਵਿੱਚ ਆਪਾਂ ਕੀ ਕਰਾਂਗੇ, ਹਿਪ ਐਕਸਟੈਂਸ਼ਨ। ਸਿੱਧੇ ਖੜ ਕੇ ਔਰ ਲੱਤ ਪਿੱਛੇ, 1, ਫਿਰ 2, ਫਿਰ 3, ਫਿਰ 4, ਫਿਰ 5, ਫਿਰ 6, ਫਿਰ 7, ਫਿਰ 8, ਫਿਰ 9, ਫਿਰ 10, then relax. ਇਸ ਨੂੰ ਵੀ ਤੁਸੀਂ 5 ਵਾਰੀ ਇਸ ਸਾਈਡ, 5 ਵਾਰੀ ਇਸ ਸਾਈਡ। ਇਹ ਹੋ ਗਈ ਤੁਹਾਡੀ ਤੀਸਰੀ ਕਸਰਤ ਹਿਪ ਐਕਸਟੈਂਸ਼ਨ। ਦੁਬਾਰਾ ਦੇਖੋ, 1, ਫਿਰ 2, ਫਿਰ 3, ਫਿਰ 4, ਫਿਰ 5, ਫਿਰ 6, ਫਿਰ 7, ਫਿਰ 8, ਫਿਰ 9, ਫਿਰ 10, then relax. ਇਹ ਤੁਸੀਂ ਦੋਨੋਂ ਸਾਈਡ ਕਰਨੀ ਆ ਔਰ ਇਸ ਨੂੰ ਵੀ ਤੁਸੀਂ 5 ਵਾਰੀ ਇਸ ਸਾਈਡ, 5 ਵਾਰੀ ਇਸ ਸਾਈਡ। ਇਹ ਹੋ ਗਈ ਤੁਹਾਡੀ ਤੀਸਰੀ ਐਕਸਰਸਾਈਜ਼ ਹਿਪ ਐਕਸਟੈਂਸ਼ਨ। ਜਿਹੜੀ ਉਸ ਤੋਂ ਨੈਕਸਟ ਐਕਸਰਸਾਈਜ਼ ਆ, ਇਸ ਦੇ ਵਿੱਚ ਆਪਾਂ ਕਰਾਂਗੇ ਆਪਣੀ ਜੋ ਕਾਫ ਨੇ, ਆਪਣੀ ਜੋ ਹੀਲ ਨੇ, ਇਸ ਨੂੰ ਆਪਾਂ ਰੇਜ਼ ਕਰਾਂਗੇ। ਆਪਣੀ ਅੱਡੀਆਂ ਨੂੰ ਹਵਾ ਚੱਕਾਂਗੇ ਔਰ ਇੱਦਾਂ 1, ਫਿਰ 2, ਫਿਰ 3, ਫਿਰ 4, ਫਿਰ 5, ਫਿਰ 6, ਫਿਰ 7, ਫਿਰ 8, ਫਿਰ 9, ਫਿਰ 10, then relax. ਹਰ ਕਸਰਤ ਤੋਂ ਬਾਅਦ 1 ਮਿੰਟ ਦਾ ਤੁਸੀਂ ਆਰਾਮ ਕਰਨਾ ਹੈ। ਇਹ ਤੁਹਾਡੇ ਜਿਹੜੀ ਆਹ ਪਿੰਜਣੀਆਂ ਨੇ, ਇਹਨਾਂ ਨੂੰ ਤਕੜੇ ਕਰੇਗੀ। ਇਹ ਹੋ ਗਈ ਹੀਲ ਰੇਜ਼, ਇਸ ਨੂੰ ਵੀ ਤੁਸੀਂ 5 ਵਾਰੀ ਕਰਨਾ। ਦੁਬਾਰਾ ਦੇਖੋ ਧਿਆਨ ਨਾਲ, 1, ਫਿਰ 2, ਫਿਰ 3, ਫਿਰ 4, ਫਿਰ 5, ਫਿਰ 6, ਫਿਰ 7, ਫਿਰ 8, ਫਿਰ 9, ਫਿਰ 10, then relax. ਦੋ ਵਾਰੀ ਕਰਕੇ ਦਿਖਾਇਆ, ਇਸ ਨੂੰ ਤੁਸੀਂ 5 ਵਾਰੀ ਕਰੋਗੇ। ਇਹ ਹੋਗੀ ਤੁਹਾਡੀ ਹੀਲ ਰੇਜ਼ ਐਕਸਰਸਾਈਜ਼। ਅਗਲੀ ਕਸਰਤ ਕਿਹੜੀ ਹੈ? ਉਸ ਦੇ ਲਈ ਆਪਾਂ ਕਰਾਂਗੇ ਸਕੁਐਟ ਐਕਸਰਸਾਈਜ਼। ਆਪਾਂ ਇਸ ਨੂੰ ਸਾਈਡ ਤੇ ਕਰ ਦਿੰਦੇ ਹਾਂ। ਆਪਾਂ ਦੀਵਾਰ ਦੇ ਨਾਲ ਖੜ ਜਾਣਾ ਔਰ ਦੋਨੋਂ ਹੱਥ ਸਿੱਧੇ ਰੱਖਣੇ ਆ, ਦੋਨੋਂ ਪੈਰ ਅੱਗੇ ਕੱਢ ਦੇਣੇ ਆ ਔਰ ਹੌਲੀ ਕਿਤੇ ਨੇ ਆਪਾਂ ਨੀਚੇ ਜਾਣਾ ਜਿੱਥੇ ਤੱਕ ਜਾ ਸਕਦੇ ਹਾਂ। ਇੱਥੇ ਆਪਾਂ ਹੋਲਡ ਕਰਾਂਗੇ 5 ਸੈਕਿੰਡ, 1, 2, 3, 4, 5। ਜਿੰਨਾ ਤੁਹਾਡੇ ਤੋਂ ਜਾਇਆ ਜਾਏਗਾ ਓਨਾ ਜਾਣਾ, ਧੱਕਾ ਨਹੀਂ ਕਰਨਾ ਔਰ ਫਿਰ ਵਾਪਸ ਆਉਣਾ। Then ਫਿਰ ਵਾਪਸ ਜਾਵਾਂਗੇ, ਨੀਚੇ ਜਾਵਾਂਗੇ, 1, 2, 3, 4, 5, ਫਿਰ ਵਾਪਸ ਆਉਣਾ। ਫਿਰ ਨੀਚੇ ਜਾਵਾਂਗੇ, 1, 2, 3, 4, 5, ਫਿਰ ਵਾਪਸ ਆ ਜਾਣਾ। ਫਿਰ ਨੀਚੇ ਜਾਵਾਂਗੇ, 1, 2, 3, 4, 5, ਫਿਰ ਵਾਪਸ ਆ ਜਾਣਾ। ਫਿਰ ਨੀਚੇ ਜਾਵਾਂਗੇ, 1, 2, 3, 4, 5, then relax. ਇਸ ਨੂੰ ਵੀ ਤੁਸੀਂ 10 ਵਾਰੀ ਕਰਨਾ। ਇਹ ਹੋ ਗਈ ਤੁਹਾਡੀ ਸਕੁਐਟ ਐਕਸਰਸਾਈਜ਼। ਇਸ ਤੋਂ ਅਗਲੀ ਜਿਹੜੀ ਐਕਸਰਸਾਈਜ਼ ਆ, ਉਹ ਆਪਾਂ ਬੈਠ ਕੇ ਕਰਾਂਗੇ, ਨੀ ਐਕਸਟੈਂਸ਼ਨ। ਆਪਾਂ ਹਾਈ ਸਿਟਿੰਗ ਤੇ ਬੈਠ ਜਾਵਾਂਗੇ ਜਾਂ ਬੈੱਡ ਬਾਕਸ ਤੇ ਬੈਠ ਜਾਵਾਂਗੇ ਬਿਲਕੁਲ ਸਿੱਧੇ, ਔਰ ਆਪਾਂ ਬਿਲਕੁਲ ਪੈਰ ਨੂੰ ਅੰਦਰ ਮੋੜ ਕੇ ਸਿੱਧਾ ਆਪਾਂ ਆਪਣੇ ਜੋ ਲੱਤ ਹੈ ਉਸ ਨੂੰ ਉੱਪਰ ਚੱਕ ਦਾਂਗੇ। ਇਹ ਆਪਣੀ ਗੋਡਿਆਂ ਲਈ ਸਭ ਤੋਂ ਵਧੀਆ ਕਸਰਤ ਹੈ, ਨੀ ਐਕਸਟੈਂਸ਼ਨ। ਇੱਥੇ ਆਪਾਂ ਹੋਲਡ ਕਰਾਂਗੇ 10 ਸੈਕਿੰਡ, 1, 2, 3, 4, 5, 6, 7, 8, 9, 10, then relax. ਫਿਰ ਉੱਪਰ ਚੱਕ ਦਾਂਗੇ, 1, 2, 3, 4, 5, 6, 7, 8, 9, 10। ਫਿਰ ਉੱਪਰ ਚੱਕ ਦਾਂਗੇ, 1, 2, 3, 4, 5, 6, 7, 8, 9, 10। ਫਿਰ ਉੱਪਰ ਚੱਕ ਦਾਂਗੇ, 1, 2, 3, 4, 5, 6, 7, 8, 9, 10, then relax. ਇਹ ਤੁਸੀਂ 5 ਵਾਰੀ ਇੱਧਰ ਕਰਨਾ, 5 ਵਾਰੀ ਇੱਧਰ ਕਰਨਾ। ਉਹ ਵੀ ਪੈਰ ਅੰਦਰ ਮੋੜ ਕੇ ਆਪਾਂ ਲੱਤ ਉੱਪਰ ਚੱਕ ਦੇਣੀ ਆ। ਧਿਆਨ ਰਹੇ ਜਿਹੜਾ ਗੋਡਾ ਹੈ ਉਹ ਹਵਾ 'ਚ ਨਹੀਂ ਚਾਹੀਦਾ, ਬਿਲਕੁਲ ਨਾਲ ਜੁੜਿਆ ਹੋਵੇ ਔਰ ਸਿੱਧੇ ਬਹਿਣਾ, ਔਰ ਹੱਥ ਹੈ ਜੋ ਤੁਹਾਡੇ ਉਹ ਪਿੱਛੇ ਨਹੀਂ ਜਾਣੇ ਚਾਹੀਦੇ, ਬਿਲਕੁਲ ਅੱਗੇ ਚਾਹੀਦੇ ਆ। ਔਰ ਇੱਦਾਂ ਕਰਕੇ ਤੁਸੀਂ ਕਸਰਤ ਕਰਨੀ ਆ। ਇਹ ਸਾਰੀਆਂ ਕਸਰਤਾਂ ਤੁਸੀਂ ਸਵੇਰੇ, ਦੁਪਹਿਰੇ, ਸ਼ਾਮ ਕਰਨੀਆਂ ਨੇ। ਇਹ ਤਾਂ ਹੋ ਗਈਆਂ ਲੱਤਾਂ ਦੇ ਤਕੜੇ ਕਰਨ ਵਾਲੀਆਂ ਕਸਰਤਾਂ। ਹੁਣ ਤੁਹਾਨੂੰ ਇੱਕ ਸਟ੍ਰੈਚ ਦੱਸਣ ਲੱਗੇ ਆ ਜਿਹੜਾ ਤੁਹਾਡੀ ਪੂਰੀ ਲੱਤ ਨੂੰ ਆਰਾਮ ਦੇਗਾ। ਇੱਕ ਸਟ੍ਰੈਚ ਦੱਸਣ ਲੱਗੇ ਆ, ਇਸ ਦੇ ਲਈ ਤੁਸੀਂ ਕੁਰਸੀ ਦੇ ਬਿਲਕੁਲ ਐਜ ਤੇ ਆ ਜਾਣਾ ਔਰ ਜਿਹੜੀ ਆਪਾਂ ਇਹ ਖੱਬੇ ਪਾਸੇ ਦਾ ਸਟ੍ਰੈਚ ਦੱਸਣ ਲੱਗੇ ਆ, ਪੈਰ ਨੂੰ ਅੰਦਰ ਮੋੜ ਲੈਣਾ ਔਰ ਇਹ ਗੋਡਾ ਸਿੱਧਾ, ਔਰ ਤੁਸੀਂ ਅੱਗੇ ਨੂੰ ਆਉਣ ਦੀ ਕੋਸ਼ਿਸ਼ ਕਰਨੀ ਹੈ। ਜਦੋਂ ਅੱਗੇ ਨੂੰ ਆਉਣ ਨੂੰ ਕੋਸ਼ਿਸ਼ ਕਰੋਗੇ, ਇਸ ਜਗ੍ਹਾ ਤੇ ਪੂਰੀ ਲੱਤ 'ਚ ਖਿੱਚ ਪਏਗੀ। ਹੈਮਸਟ੍ਰਿੰਗ ਮਸਲ ਹੈ ਤੁਹਾਡਾ ਜੋ ਔਰ ਕਾਫ ਮਸਲ ਹੈ, ਪ੍ਰੋਪਰ ਸਟ੍ਰੈਚ ਹੋਣਗੇ। ਔਰ ਇੱਥੇ ਤੁਸੀਂ ਸਾਹਮਣੇ ਦੇਖਣਾ ਔਰ ਇਦਾਂ ਕੋਡੇ ਹੋ ਕੇ ਨਹੀਂ ਹੋਣਾ, ਬਿਲਕੁਲ ਫਾਰਵਰਡ ਲੀਨ ਹੋਣਾ ਇਦਾਂ ਕਰਕੇ। ਔਰ ਇੱਥੇ ਤੁਸੀਂ ਹੋਲਡ ਕਰਨਾ, ਇੱਥੇ ਤੁਸੀਂ 10 ਗਿਣਨੇ ਆ, 1 2 3 4 5 6 7 8 9 10, then relax. ਇਸ ਜਗ੍ਹਾ ਤੇ ਇਹ ਬਿਲਕੁਲ ਰਿਲੈਕਸ ਹੋ ਜਾਣਗੇ। ਦੁਬਾਰਾ ਦੇਖੋ, ਪੈਰ ਅੰਦਰ ਮੋੜਿਆ ਔਰ ਆਪਾਂ ਅੱਗੇ ਜਾਣ ਦੀ ਕੋਸ਼ਿਸ਼, ਬਿਲਕੁਲ ਸਾਹਮਣੇ ਦੇਖਣਾ, ਹੋਰ ਅੱਗੇ ਜਾਣਾ, ਪੂਰੀ ਖਿੱਚ ਪਏਗੀ। ਇੱਥੇ 10 ਗਿਣਨੇ, 1 2 3 4 5 6 7 8 9 10, then relax. ਦੋਨੋਂ ਸਾਈਡ ਕਰਨਾ, ਪੰਜ ਵਾਰੀ ਇਸ ਸਾਈਡ, ਪੰਜ ਵਾਰੀ ਇਸ ਸਾਈਡ ਕਰੋਗੇ, ਤੁਹਾਡੀ ਜਿਹੜੀ ਲੈਗ ਹੈ ਬਿਲਕੁਲ ਰਿਲੈਕਸ ਹੋ ਜਾਏਗੀ ਔਰ ਤੁਸੀਂ ਤਾਕਤਵਰ ਮਹਿਸੂਸ ਕਰੋਗੇ। ਸਨ ਕਸਰਤਾਂ ਜਿਹੜੀਆਂ ਤੁਸੀਂ ਲੱਤਾਂ ਦੀ ਕਮਜ਼ੋਰੀ ਜਾਂ ਲੱਤਾਂ ਦੇ ਵਿੱਚ ਦਰਦ ਰਹਿੰਦਾ ਹੈ, ਅਗਰ ਤੁਸੀਂ ਇਹ ਕਸਰਤਾਂ ਕਰੋਗੇ ਤੁਹਾਡੀ ਲੱਤਾਂ ਦੇ ਵਿੱਚ ਜਾਨ ਪੈ ਜਾਏਗੀ। ਇਹ ਕਸਰਤਾਂ ਤੁਸੀਂ 10 ਦਿਨ ਕਰਕੇ ਦੇਖੋ, ਉਸ ਤੋਂ ਬਾਅਦ ਰਿਜ਼ਲਟ ਤੁਸੀਂ ਕਮੈਂਟ ਬਾਕਸ ਦੇ ਵਿੱਚ ਆਪ ਹੀ ਦੱਸ ਦੇਣਾ ਹੈ। ਮਿਲਾਂਗੇ ਜਲਦ ਇੱਕ ਨਵੇਂ ਟੌਪਿਕ ਨਾਲ। ਤੁਸੀਂ ਕੁਝ ਪੁੱਛਣਾ ਚਾਹੁੰਦੇ ਹੋ, ਸਾਨੂੰ ਕਮੈਂਟ ਬਾਕਸ ਦੇ ਵਿੱਚ ਪੁੱਛ ਸਕਦੇ ਹੋ। ਉਨੀ ਦੇਰ ਸਾਰੇ ਜਾਣੇ ਤੁਸੀਂ ਆਪਣਾ ਧਿਆਨ ਰੱਖਣਾ ਜੀ। ਸਤਿ ਸ਼੍ਰੀ ਅਕਾਲ ਜੀ।